ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁੱਦਕੀ ਦੇ ਸ਼ਿਵ ਮੰਦਰ ਵਿੱਚ ਸ਼ਨੀਦੇਵ ਤੇ ਨਵਗ੍ਰਹਿ ਮੂਰਤੀ ਸਥਾਪਨਾ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸ਼ਨੀਦੇਵ ਦੇ ਭਗਤਾਂ ਲਈ ਪੂਰੀ ਛੋਲੇ ਦਾ ਲੰਗਰ ਅਤੁੱਟ ਵਰਤਾਇਆ ਗਿਆ ਅਤੇ ਮੂਰਤੀ ਮੂਰਤੀ ਦੀ ਪੂਜਾ ਕੀਤੀ ਗਈ। ਜਦੋਂ ਪੱਤਰਕਾਰਾਂ ਤੇ ਨੇ ਲੱਕੀ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਦੇਸ ਰਾਜ ਸ਼ਰਮਾ, ਹਰੀਚੰਦ ਗਰਗ, ਫਕੀਰ ਚੰਦ ਅਗਰਵਾਲ ਅਤੇ ਇਹਨਾਂ ਦੇ ਪਰਿਵਾਰ ਵੱਲੋਂ ਸੋਲ੍ਹਵਾਂ ਮੂਰਤੀ ਦਿਵਸ ਮਨਾਇਆ ਗਿਆ।
ਭਗਵਾਨ ਸ਼ਨੀਦੇਵ ਤੇ ਨਵਗ੍ਰਹਿ ਦੇ ਮੰਦਿਰ ਦਾ ਮੂਰਤੀ ਸਥਾਪਨਾ ਦਿਵਸ ਆ, ਉਹ ਬੜਾ ਹੀ ਵਧੀਆ ਢੰਗ ਨਾਲ ਸ਼ਿਵ ਮੰਦਿਰ ਕਮੇਟੀ ਮੁੱਦਕੀ ਵੱਲੋਂ ਆਏ ਸਾਲ ਮਨਾਇਆ ਜਾਂਦਾ ਹੈ। ਅੱਜ ਤੋਂ ਸਨ ਦੋ ਹਜ਼ਾਰ ਨੌਂ ਦੇ ਵਿੱਚ ਭਗਵਾਨ ਸ਼ਨੀਦੇਵ ਤੇ ਨਵਗ੍ਰਹਿ ਮੰਦਿਰ ਦੀ ਸਥਾਪਨਾ ਕੀਤੀ ਗਈ। ਬਾਊ ਫਕੀਰ ਚੰਦ ਅਗਰਵਾਲ ਪਰਿਵਾਰ ਵੱਲੋਂ, ਡਾਕਟਰ ਹਰੀ ਚੰਦ ਗਰਗ ਜੀ ਤੇ ਸਾਡੇ ਬਾਊ ਦੇਸਰਾਜ ਸ਼ਰਮਾ ਜੀ ਪਰਿਵਾਰ ਵੱਲੋਂ ਭਗਵਾਨ ਸ਼ਨੀਦੇਵ ਤੇ ਨਵਗ੍ਰਹਿ ਮੰਦਿਰ ਦੀ ਸਥਾਪਨਾ ਕੀਤੀ ਗਈ ਤੇ ਆਏ ਸਾਲ ਅਸੀਂ ਉਸ ਖੁਸ਼ੀ ਵਜੋਂ ਪਰਿਵਾਰਾਂ ਵੱਲੋਂ ਇੱਥੇ ਭਗਵਾਨ ਦੀ ਸੁਬਾਹ ਪਹਿਲੋਂ ਮੂਰਤੀ ਪੂਜਾ ਕਰ ਹੁੰਦੀ ਆ ਸ਼ਨੀਦੇਵ ਤੇ ਨਵਗ੍ਰਹਿ ਦੀ, ਫਿਰ ਹਵਨ ਹੁੰਦਾ, ਉਸ ਉਪਰੰਤ ਪੂੜੀਆਂ ਛੋਲੇ ਦਾ ਭੰਡਾਰਾ ਪੂਰਾ ਦਿਨ ਇੱਥੇ ਚੱਲਦਾ। ਇਹ ਸਾਰਾ ਜਿਹੜਾ ਸੇਵਾ ਸ਼ਿਵ ਮੰਦਿਰ ਕਮੇਟੀ ਦੁਆਰਾ ਜਿਹੜੀ ਆ ਉਹ ਨਾਲ ਕੀਤੀ ਜਾਂਦੀ ਆ। ਸੋ ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਆ ਕੇ ਇੱਥੇ ਲੰਗਰ ਪਾਣੀ ਛਕੋ ਤੇ ਭਗਵਾਨ ਦੇ ਚਰਨਾਂ ਵਿੱਚ ਆਸ਼ੀਰਵਾਦ ਲਓ।